ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਕਠੋਰ ਸ਼ਬਦਾਂ 'ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜ਼ਬਰਨ ਉਖਾੜਿਆ ਗਿਆ ਡਿਮੋਲਿਸ਼ ਕੀਤਾ ਗਿਆ ਔਰ ਸਾਡੇ ਸਤਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ اور ਦੂਸਰੇ ਬਾਰਡਰਸ ਤੇ ਬੈਠੇ ਸੀ ਸਰਦਾਰ ਚਕਜੀਤ ਸਿੰਘ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬਿਮਾਰ ਨੇ ਔਰ ਸਰਦਾਰ ਸਰਵੰਤ ਸਿੰਘ ਪੰਦੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾ ਧੜੀ ਦੇ ਤਹਿ ਅ ਥਰੂ ਅ ਮੈਕੈਨਿਜ਼ਮ ਆਫ ਡੀਸੀਟ ਫਰੇ ਭਗਵੰਤ ਮਾਨ ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦਾ ਇਹ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ ਉਹਦੀ ਬਹੁਤ ਸਖਤ ਸ਼ਬਦਾਂ ਚ ਨਿਖੇਧੀ ਕਰਦੇ ਆ ਬਹੁਤ ਮਾੜੀ ਗੱਲ ਐ ਇਹ ਉਹੀ ਭਗਵੰਤ ਕਵਾਨ ਤੇ ਕੇਜਰੀਵਾਲ ਆ ਜਿਹੜੇ ਖੁਦ ਅੰਦੋਲਨ ਕਰ ਕਰਕੇ ਧਰਨੇ ਲਾ ਲਾ ਕੇ ਮੁਜਾਰੇ ਕਰ ਕਰਕੇ ਅੱਜ ਸੱਤਾ ਚ ਬੈਠੇ ਨੇ ਹੁਣ ਵੀ ਜਦ ਵੀ ਦਿੱਲੀ ਕੋ ਮਾੜੀ ਮੋਟੀ ਛਰੀਟ ਲੱਗਦੀ ਕਿਸੇ ਸੋਢੀਏ ਦੇ ਕਿਸੇ ਸਤਿੰਦਰ ਜੈਨ ਦੇ ਕਿਸੇ ਕੇਜਰੀਵਾਲ ਤੇ ਇਹ ਦੌੜੇ ਜਾਂਦੇ ਨੇ ਦਿੱਲੀ ਸੜਕਾਂ ਤੇ ਲਿਟਦੇ ਨੇ ਧਰਨੇ ਮਾਰਦੇ ਨੇ ਲੇਕਿਨ ਜੋ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ ਮਿਨਿਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ ਔਰ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਨੇ ਇਸ ਅੰਦੋਲਨ ਵਿੱਚ ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ ਪਹਿਲਾਂ ਦਿੱਲੀ ਵੀ ਐਸਕੇਐਮ ਨੇ ਸਾਰਾ ਸ਼ਾਂਤਮਈ ਰੱਖਿਆ ਔਰ ਹੁਣ ਜਿਹੜਾ ਸ਼ੰਭੂ ਵਰ ਖਨੋਰੀ ਬਾਰਡਰ ਦੇ ਉੱਤੇ ਸਿਗਾ ਕਿਸੇ ਇੱਕ ਆਦਮੀ ਤੇ ਛੜੀਟ ਨਹੀਂ ਆਈ ਹਾਲਾਂਕਿ ਗਵਰਨਮੈਂਟਾਂ ਨੇ ਇਹਨਾਂ ਦੀਆਂ ਏਜੰਸੀਜ਼ ਨੇ ਇਹਨਾਂ ਦੇ ਟੂਲਸ ਨੇ ਹਰ ਸੰਭ 可能 ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ ਇਹਨਾਂ ਨੂੰ ਅ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ ਲੇਕਿਨ ਉਹਨਾਂ ਨੇ ਆਪਣਾ ਸ਼ਾਂਤ ਮਈ ਢੰਗ ਬਣਾ ਕੇ ਰੱਖਿਆ ਆ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕੇ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ ਜਦੋਂ ਇਹ ਧਰਨੇ ਮਾਰਦੇ ਸੜਕਾਂ ਰੋਕਦੇ ਮੁਜ਼ਾਰੇ ਕਰਦੇ ਵਿਧਾਨ ਸਭਾ ਚੱਲਣ ਨਹੀਂ ਦਿੰਦੇ ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ ਔਰ ਇਹਦੇ ਕਸੂਰवार ਕੌਣ ਹੈ ਭਗਵਾਨਤਮਨ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ ਕਸੂਰवार ਕੌਣ ਹੈ ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀ ਕਿ ਅਸੀਂ ਪੀਸਫੁੱਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ ਐਮਐਸਪੀ ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ ਲੇਕਿਨ ਦੁੱਖ ਤੇ ਅਫਸੋਸ ਕੇ हरियाणा ने दी सरकार ने पंजाब दी सरकार ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਦ ਖੜੀ ਕੀਤੀ ਹੋਈ ਆ ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋ ਰੁਕਾਵਟ ਪੈਦਾ ਕੀਤੀ ਉਹਦਾ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲਿ ਭੁਗਤਣਾ ਕੀਤੀ ਆ ਉਹਦੇ ਕਿਸਾਨਾਂ ਦਾ ਕੀ ਰੋਲ ਆ ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ ਉੱਥੇ ਪਹੁੰਚਣ ਹੀ ਨਹੀਂ ਦੇਣਾ ਉਹਨਾਂ ਦੇ ਕੋਲ ਹੋਰ ਕੋ ਹੋਰ ਰਾਹ ਕੀ ਸੀਗਾ ਉਹਨਾਂ ਨੂੰ ਜਿੱਥੇ ਰੋਕਿਆ ਗਿਆ ਚਾਹੇ ਉਹ ਕਿਨੌਰੀ ਬਾਰਡਰ ਸੀ ਤੇ ਚਾਹੇ ਉਹ ਸ਼ੰਭੂ ਬਾਰਡਰ ਸੀ ਉਹ ਉੱਥੇ ਬੈਠ ਕੇ ਨੇ ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ ਉਹ ਸਾਡਾ ਦਰਿਆ ਦਾ ਪੁਲ ਹੈ ਸਾਡਾ ਪੰਜਾਬ ਦਾ ਉੱਥੇ ਅੰਦਰ ਵੜ ਕੇ ਟੀਅਰ ਗੈਸ ਮਾਰੇ ਗੋਲੀਆਂ ਮਾਰੀਆਂ ਸਾਡੇ ਕਿਸਾਨਾਂ ਨੂੰ ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ ਸੱਟਾਂ ਮਾਰੀਆਂ ਔਰ ਸੁਭਕਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਉਹਦਾ ਤਾਂ ਇਨਸਾਫ ਭਗਵਾਨ ਤੁਹਾਨੂੰ ਜਿਆਨ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ ਪਰ ਹੁਣ ਸਾਰਾ ਜਿਹੜਾ ਜਾਬ ਦੀ ਵਪਾਰ ਵਿੱਚ ਕਮੀ ਕਿਹੜੇ ਵਪਾਰ ਵਿੱਚ ਕਮੀ ਆਈ ਜੀ ਦੱਸੋ ਮੈਨੂੰ ਜ਼ਰਾ ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ ਸਾਰੇ 에ਅਰਪੋਰਟ ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾ ਰੁਪਏ ਦੇ ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੌਰਾ ਨਹੀਂ ਛੱਡਿਆ ਇਸ਼ਤਿਹਾਰबाजी ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ ਉਸ ਉਜਾੜੇ ਦਾ ਕੌਣ ਜਵਾਬ ਦੇਗਾ ਔਰ ਜੋ ਹਜ਼ਾਰ-ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ ਕਿਚਰੀਵਾਲ ਨੂੰ ਦਰਜਨਾ ਹੋਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ ਭਗਵੰਤ ਮਾਨ ਇਹ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ ਉਹ ਕਿਸਾਨ ਵਿਰੋਧੀ ਵੀ ਆ ਉਹ ਸਿੱਖ ਵਿਰੋਧੀ ਵੀ ਆ ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਐ ਲਾ ਕੇ ਮਲਟੀਪਲ ਕੇਸਸ ਯੂ ਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ ਔਰ ਮੈਂ ਗੱਲ ਕੈਂਚ ਗਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ ਸੌਰੀ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਬੀਜੇਪੀ ਨੇ ਬਾਵਾ ਮਰੋੜ ਦਿੱਤੀਆਂ ਨੇ ਇਹਨਾਂ ਤੇ ਸ਼ਰਾਬ ਘਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸੋਡਿਆ ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘਟਾਲੇ ਦਾ ਐਫ ਆਈ ਆਰ ਦਰਜ ਹੋ ਰਹੀ ਹੈ ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ਮਹਿਲ ਦਾ 50 ਕਰੋੜ ਰੁਪਏ ਦਾ ਸੀਪੀਡਬਲਿਊਡੀ ਨੇ ਰਿਪੋਰਟ ਦਿੱਤੀ ਆ ਜਿਹੜੀ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਆ ਚੁੱਕੀ ਪਬਲਿਕ ਡੋਮੇਨ ਚ ਉਹਨੂੰ ਪਤਾ ਵਾ ਕਿ ਸ਼ੀਸ਼ਮਹਿਲ ਦੇ ਤਹਿਤ ਮੈਨੂੰ ਬੀਜੇਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਛੁੱਟੇਗੀ ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋ ਕਮਾਇਆ ਵਾ ਇਹ ਭਾਜੀਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਇਹ ਭਾਜੀਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ ਮੇਰੇ ਸਾਡੀ ਸਭ ਦੀ ਨਕਲੀ ਮੇਰੀ ਨਹੀਂ ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਮੰਗ ਆ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ ਸੰਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ ਇਹਨੂੰ ਰੋਕ ਨਹੀਂ ਸਕਦਾ ਭਗਵੰਤ ਮਾਨ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਮੁਗਲਾਂ ਦੇ ਰਾਜ ਵਿੱਚ ਜਾਂ ਜਦ ਅੰਗਰੇਜ਼ਾਂ ਦੇ ਰਾਜ ਵਿੱਚ ਉਸ ਰਾਤ ਤੇ ਤੁਰ ਪਿਆ ਹੋਇਆ ਵਾ ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ ਲਤਾੜਿਆ ਗਿਆ ਅਰੈਸਟ ਕੀਤਾ ਗਿਆ ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲ ਕਰਨੀ ਚਾਹੀਦੀ ਦੇਖੋ ਪਿਛਲੀ ਕਾਂਗਰਸ ਦੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਛੜੀਪ ਨਹੀਂ ਆਉਣ ਦਿੱਤੀ ਉਹਨਾਂ ਨੇ ਬਲਕਿ ਫੈਸਿਲਿਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟਾ ਦਿੱਲੀ ਵਿੱਚ ਜਾ ਕੇ ਕਰੋ ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛਿੱਤਰ ਪੁਆਈ ਜਾਂਦਾ ਉਹਨਾਂ ਨੂੰ ਡਾਂਗਾ ਪੁਆਈ ਜਾਂਦਾ ਉਹਨਾਂ ਨੂੰ ਗੋਲੀਆਂ ਪੁਆਈ ਜਾਂਦਾ ਮਰਵਾਈ ਜਾਂਦਾ ਉਹਨਾਂ ਨੂੰ ਆ ਤੁਹਾਡੇ ਟੇਰ ਗੈਸ ਮਰਵਾਈ ਜਾਂਦੇ ਇਹਨਾਂ ਨੂੰ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਸ਼ਰੀਵਾਲ ਵਾਸਤੇ ਨਹੀਂ ਹੋ ਸਕਦੇ ਕਿ ਸਾ ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ ਅਸੀਂ ਕਹਿੰਨੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ ਉਹ ਖੁੱਲਣਾ ਚਾਹੀਦਾ ਲੇਕਿਨ ਭਗਵੰਤ ਪਾਣ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹ ਕਦੀ ਨੀਤੀ ਹੈਗੀ ਆ ਇਹ ਬੀਜੇਪੀ ਦੀ ਨੀਤੀ ਆ ਅਸੀਂ ਕਹਿੰਨੇ ਆ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ ਮਾਲਕ ਨਾ ਬਣ ਸਕਣ ਸਰਕਾਰੀ ਨੌਕਰੀਆਂ ਨਾ ਲੈ ਸਕਣ ਲੇਕਿਨ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ ਇਹ ਵੀ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਔਰ ਛੇਟਣਾਉ ਇਹ ਪੁਲਿਸ ਤੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਮਾਨ ਚਲਾ ਰਹੇ ਨੇ ਤੁਹਾਡੇ ਸਾਹਮਣੇ ਜੋ ਕੁਸ਼ਪਿੰਦਰ ਕਰਨਲ ਕੁਸ਼ਪਿੰਦਰ ਸਿੰਘ ਬਾਟ ਔਰ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੀ ਐਫ ਆਈ ਆਰ ਹੈ ਹਾਲਾਂਕਿ ਦੇ ਹੈ ਬੀਨ ਆਈਡੈਂਟੀਫਾਈਡ ਬਾਈ ਦੀ ਕਰਨਲਸ ਫੈਮਿਲੀ ਦੇ ਹੈ ਬੀਨ ਆਈਡੈਂਟੀਫਾਈਡ ਬਾਈ ਦੀ ਸੀਸੀਟੀਵੀਜ਼ ਅਰਾਊਂਡ ਦੀ ਵਿਸਿਨਿਟੀ ਜਿਹੜਾ ਕਰਨਲ ਤੇ ਉਹਦਾ ਬੇਟਾ ਹਸਪੀਟਲ ਦਾਖਲ ਨੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਕੀਤੀ ਜਾ ਰਹੀ ਹੈ ਜਿਹੜੇ ਅਫੈਕਟਡ ਨੇ ਜਿਨ੍ਹਾਂ ਦੀ ਮੈਡੀਕਲ ਮੈਡੀਕਲ ਲੀਗਲ ਰਿਪੋਰਟਸ ਐਮ ਐਲ ਆਰ ਕਟੀਆਂ ਹੋਈਆਂ ਨੇ ਐਫ ਆਈ ਆਰ ਸ਼ੁੱਡ ਬੀ ਰਜਿਸਟਰਡ ਔਨ देयर ਸਟੇਟਮੈਂਟ ਔਰ ਸਾਰੇ ਪੁਲਿਸ ਵਾਲਿਆਂ ਨੂੰ ਨਾਮਜ਼ਦ ਕਰਨਾ ਚਾਹੀਦਾ ਵਾ ਸਸਪੈਂਸ਼ਨ ਕਾਫੀ ਨਹੀਂ ਗਈ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਆ ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਅ ਵਰਦੀ 'ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਨਾਲ ਕੰਮ ਕਰ ਰਹੇ ਨੇ ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟਰੇ ਸੀਗੇ ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਇਨਕਾਊਂਟਰ ਕਰਕੇ ਆਏ ਆ ਤੁਸੀਂ ਵੀ ਬੰਦੇ ਨਾ ਬਣੇ ਤਾਂ ਤੁਹਾਡਾ ਵੀ ਇਨਕਾਊਂਟਰ ਕਰ ਦਾਂਗੇ ਆ ਭਗਵਾਨ ਪ੍ਰਮਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਣ ਰਿਪੀਟਿਡਲੀ ਆ ਰਿਹਾ ਵਾ ਐਨਡੀਪੀਐਸ ਦੇ ਕੇਸਾਂ ਦੇ ਉੱਤੇ ਬੁਲਡوزر ਚਲਾ ਰਿਹਾ ਵਾ ਅਸੀਂ ਸਾਰੇ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਾਂ ਵੀ ਆ ਅਸੀਂ ਚਾਹੁੰਦੇ ਆ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਟਾ ਦਿਓ ਫਰਜ਼ ਕਰੋ ਕੋਈ ਵਿਅਕਤੀ ਅੱਜ ਐਨਡੀਪੀਐਸ ਵਿੱਚ ਇਨਵੋਲਡ ਹੈ ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ ਤੁਸੀਂ ਇੱਕ ਆਦਮੀ ਦੀ ਸਜ਼ਾ ਨਵਾਂ ਨੂੰ ਦੇ ਦੋ ਘਟਾ ਕੇ ਅੱਜ ਉਹ ਇਨਵੋਲਡ ਹੈ ਅੱਜ ਮੰਨ ਲਓ ਕਿ ਅਕਿਊਜ਼ਡ ਹੈ ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ ਕੱਲ ਨੂੰ ਉਹ ਅਪੀਲ ਦਾਇਰ ਕਰਦਾ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ 'ਚੋਂ ਉਹਦੀ ਐਕਵਿਟਲ ਹੋ ਜਾਂਦੀ ਉਹ ਬਰੀ ਕੀਤਾ ਜਾਂਦਾ ਤੇ ਜਿਹੜੇ ਘਟਾ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾ ਨੇ ਬੁਲਡੋਜ਼ਰ ਦੇ ਨਾਲ ਉਹ ਉਹਨਾਂ ਦੇ ਘਰ ਕੌਣ ਬਣਾ ਕੇ ਦੇਵੇਗਾ ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ ਹੀ ਹੈਜ਼ ਬਿਕਮ ਦਾ ਪੁਲਿਸ ਇਮਸੈਲਫ ਹੀ ਹੈਜ਼ ਬਿਕਮ ਦਾ ਪ੍ਰੋਸੀਕਿਊਸ਼ਨ ਇਮਸੈਲਫ ਹੀ ਹੈਜ਼ ਬਿਕਮ ਦਾ ਜੱਜ ਇਮਸੈਲਫ ਐਂਡ ਹੀਜ਼ ਬਿਕਮ ਦਾ ਜੂਰੀ ਇਮਸੈਲਫ ਸਾਰਾ ਸੰਵਿਧਾਨ ਦਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ ਮੈਂ ਸਰਪੰਚ ਲੁਧਿਆਣੇ ਦਾ ਸੀ ਇੱਕ ਦਿਨ ਕਹਿ ਰਿਹਾ ਜਿੱਦਕ ਕਿ ਪਿੰਡ ਕਿਸੇ ਐਨਡੀਪੀਐਸ ਅਕਿਊਜ਼ ਦਾ ਘਟ ਆਇਆ ਸੀ ਉਹ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ ਮੈਂ ਫੋਨ ਤੇ ਉਹਨਾਂ ਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਆ। ਕਹਿੰਦਾ ਢਾ ਦੇ ਉਹਦਾ ਘਰ। ਮਤਲਬ ਜਸਟ ਵਰਬਲ ਆਰਡਰਸ ਉੱਤੇ ਘਾਟਾ ਆਏ ਜਾ ਰਹੇ ਨੇ। ਔਰ ਇਸ ਕਾਰਨ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਨੇ ਇਹਦੇ ਤੇ ਮਨਾਹੀ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਟੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ। ਬਗੈਰ ਕਾਨੂੰਨ ਦੀ ਪ੍ਰਕਿਰਿਆ ਫਾਲੋ ਕੀਤੇ ਕੋਈ ਘਰਟਾ ਆਇਆ ਨਹੀਂ ਜਾਵੇਗਾ। ਹਾਈ ਕੋਰਟ ਵਿੱਚ ਵੀ ਮਾਮਲਾ ਗਿਆ। ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫਾਲੋ ਕਰਕੇ ਘਾਟਾ ਵਾਂਗੇ ਲੇਕਿਨ ਸਿੱਧਾ ਤੇ ਜਾ ਕੇ ਉਹਨਾਂ ਦੇ ਘਰ ਢਾਹ ਦਿੰਦੇ ਅਸੀਂ ਮੈਂ ਫਿਰ ਰੀਏਟ੍ਰੇਟ ਕਰਦਾ ਵੀ ਆਰ ਸਟਰੋਂਗਰ ਦੈਨ ਭਗਵੰਤ ਮਾਨ ਐਂਡ ਕੇਜਰੀਵਾਲ ਇਨ ਦਾ ਵਾਰ ਅਗੇਨਸ ਡਰੱਗਸ ਇਹ ਤਾਂ 3 ਸਾਲ ਸੁੱਤੇ ਰਹੇ ਨੇ ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾ ਮਾਰੀਆਂ ਜਦੋਂ ਲੋਕਾਂ ਨੇ ਹਰਾਤੇ ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜ਼ਮਾਨਤਾ ਜਬਤ ਕਰਾਤੀਆਂ ਜਦੋਂ ਲੋਕ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ ਹੁਣ ਉੱਠੇ ਨੇ ਔਰ ਹੋਣ ਬਿਲੇਟਿਡ ਐਕਸ਼ਨ ਵਿੱਚ ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਵਾ ਢੁਆਈ ਬਲਡੋਜ਼ਰ ਪੋਲਿਟਿਕਸ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਇਹਨਾਂ ਨੇ ਵਾਰ ਔਨ ਡਰੱਗਸ ਡਿਕਲੇਅਰ ਕੀਤੀ ਆ ਮੈਂ ਅਮਨ अरोड़ा ਤੇ ਭਗਵੰਤ ਮਾਨ ਨੂੰ ਪੁੱਛਣਾ ਵਾਈ ਨੋ ਵਾਰ ਅਗੇਂਸਟ ਇਲੀਗਲ ਮਾਈਨਿੰਗ ਇਨ ਪੰਜਾਬ ਵਾਈ ਨੋ ਵਾਰ ਅਗੇਂਸਟ ਕਰਪਸ਼ਨ ਇਨ ਪੰਜਾਬ ਇਲੀਗਲ ਮਾਈਨਿੰਗ ਪੰਜਾਬ ਦੇ ਵਿੱਚ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਸਾਰੇ ਮੀਡੀਆ ਨੇ ਦਿਖਾਇਆ ਮੇਰਾ ਖਿਆਲ ਹੈ ਕੋਈ ਜ਼ਿਲ੍ਹਾ ਨਹੀਂ ਜਿੱਥੇ ਸਾਡੀਆਂ ਨਦੀਆਂ ਤੇ ਸਾਡੀ ਜ਼ਮੀਨ ਦਾ ਬਲਾਤਕਾਰ ਨਹੀਂ ਕੀਤਾ ਜਾ ਰਿਹਾ ਇਹਨਾਂ ਦੇ ਐਮ ਐਲ ਏਸ ਹਰਜੋਤ ਬੈਂਸ ਵਰਗੇ ਉਹਦੇ ਚਾਚਾ ਉਹਦੇ ਰਿਸ਼ਤੇਦਾਰ ਇਹਨਾਂ ਦੇ ਮਨਿਸਟਰਸ ਕਟਾਰੂ ਚੱਕ ਵਰਗੇ ਜਿਹੜੇ ਹਫ਼ਤਾ ਲੈਂਦੇ ਨੇ ਫਰੋਮ ਦੀ ਕ੍ਰਸ਼ਰ ਇੰਡਸਟਰੀ ਰਾਈਟ ਫਰੋਮ ਤੁਸੀਂ ਲਾ ਲੋ ਕਿ ਰੋਪੜ ਤੋਂ ਸ਼ੁਰੂ ਹੋ ਕੇ ਆਨੰਦਪੁਰ ਤੋਂ ਪਠਾਨਕੋਟ ਤੱਕ ਜਿੰਨੇ ਕ੍ਰਸ਼ਰਸ ਨੇ ਸਾਰੇ ਆਮ ਆਦਮੀ ਪਾਰਟੀ ਦੇ ਐਮ ਐਲ ਏਸ ਤੇ ਇਹਨਾਂ ਦੇ ਮਨਿਸਟਰਸ ਨੂੰ 2-2 3-3 4-4 ਲੱਖ ਰੁਪਇਆ ਮਹੀਨਾ ਹਫ਼ਤਾ ਦਿੰਦੇ ਨੇ ਮਝੀ ਨਾ ਬੱਚਿਆ ਹੋਇਆ ਵਾ ਲੇਕਿਨ ਬੋਰ ਅਗੇਂਸਟ ਮਾਈਨਿੰਗ ਨਹੀਂ ਕਿਹਾ ਇਲੀਗਲ ਮਾਈਨਿੰਗ ਕੇਜਰੀਵਾਲ ਔਰ ਕੌਣ ਕੇਜਰੀਵਾਲ ਕਹਿੰਦਾ ਹੁੰਦਾ ਸੀ ਕਿ ਆਪੋਜੀਸ਼ਨ ਜਦੋਂ ਸੀ ਕਹਿੰਦੇ ਜੀ ਕਿ ਅਸੀਂ 20000 ਕਰੋੜ ਰੁਪਇਆ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20000 ਕਰੋੜ ਰੁਪਇਆ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪਿਛਲੇ 3 ਸਾਲ ਦੀ ਮੇਰੇ ਵੀਰੋ ਜਾ ਕੇ ਜਿਹੜੀ ਰੈਵਨਿਊ ਜਨਰੇਟ ਹੋਰੀ ਫਰੋਮ ਮਾਈਨਿੰਗ ਡਿਪਾਰਟਮੈਂਟ ਉਹ ਕੇਵਲ 250 ਕਰੋੜ ਰੁਪਇਆ ਸਾਲਾਨਾ ਹੈ ਇਹਦਾ ਮਤਲਬ 19750 ਕਰੋੜ ਰੁਪਏ ਕੇਜਰੀਵਾਲ ਦੱਸੇ ਕਿ ਕਿੱਥੇ ਜਾ ਰਹੇ ਨੇ ਉਹ ਕੌਣ ਖਾ ਰਿਆ ਵਾ ਕਿ ਦਿੱਲੀ ਦੇ ਇਲੈਕਸ਼ਨਾਂ ਵਿੱਚ ਗਏ ਨੇ ਕਿ ਕੇਜਰੀਵਾਲ ਤੇ ਇਹਨਾਂ ਦੇ ਜਿਹੜੇ ਦਿੱਲੀ ਦੇ ਅਖੋਤੀਆ ਝਾੜੂ ਪਾਰਟੀ ਦੇ ਲੀਡਰਸ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਹੇ ਨੇ ਇਸ ਕਰਕੇ ਇਹ ਸਾਰਾ بڑا ਮਸਲਾ ਅੱਜ ਵਿਚਾਰਨ ਵਾਲਾ ਹੈ ਔਰ ਮੈਂ ਪੰਜਾਬ ਦੇ ਸਾਰੇ ਵਪਾਰੀਆਂ ਨੂੰ ਖਾਸ ਤੌਰ ਤੇ ਕਿ ਮੇਰੇ ਵੀਰੋ ਇਹ ਕਿਸਾਨ ਤੁਹਾਡੇ ਖਿਲਾਫ ਨਹੀਂ ਗਏ ਜਿਹੜਾ ਤੁਸੀਂ ਅੱਜ ਰੋਜ਼ ਆਪਣੇ ਘਰਾਂ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਰੋਟੀ ਖਾਂਦੇ ਇਹਨਾਂ ਦੀ ਬਦੌਲਤ ਹੀ ਆ ਇਹ ਸਾਰੇ ਕਿਰਸੀ ਹੀ ਨੇ 1 ਲੱਖ ਕਰੋੜ ਤੋਂ ਜ਼ਿਆਦਾ ਪੰਜਾਬ ਦੇ ਕਿਸਾਨ ਦੇ ਸਿਰ ਤੇ ਕਰਜ਼ਾ ਵਾ ਪਤਾ ਨਹੀਂ ਕਿੰਨੀਆਂ ਆਤਮੱਤਿਆ ਹੋਈਆਂ ਉਹਨਾਂ ਵੱਲ ਵੀ ਕਰ ਧਿਆਨ ਮਾਰ ਕੇ ਦੇਖੋ ਨਾ ਵਪਾਰੀਆਂ ਦਾ ਤਾਂ ਫਿਰ ਵੀ ਕੋਈ ਸਰਦਾ ਪੁੱਛਦਾ ਹੋਊਗਾ ਲੇਕਿਨ ਉਹ ਤਾਂ ਬਿਲਕੁਲ ਵਿਚਾਰੇ ਕਰਜ਼ੇ ਦੀ ਮਾਰ ਵਿੱਚ ਨੇ ਔਰੋ ਪੰਜਾਬ ਦੇ ਮੈਂ ਜਿਦਾ ਪਹਿਲਾਂ ਕਿ ਅਸੀਂ ਪੰਜਾਬ ਅਗਰੀਰੀਅਨ ਸਟੇਟ ਹੈ ਭਗਵੰਤ ਮਾਨ ਨੇ ਮੂੰਗੀ ਦੀ ਐਮਐਸਪੀ ਦੇਣ ਦਾ ਵਾਅਦਾ ਕੀਤਾ 5 ਪੈਸੇ ਖਰੀਦ ਸਕਿਆ 95% ਡਿਸਟ੍ਰੈਸ ਸੇਲ ਹੋਈ ਹੈ ਪੰਜਾਬ ਦੀ ਡਾਈਵਰਸੀਫਿਕੇਸ਼ਨ ਇਹ ਕਰ ਨਹੀਂ ਸਕਿਆ ਪੰਜਾਬ ਦਾ ਜ਼ਮੀਨ ਹੈ ਇਤਨਾ ਪਾਣੀ ਹੈ ਬਚਾ ਨਹੀਂ ਸਕਿਆ ਸਾਡਾ ਸਾਰੇ ਪਾਸੇ ਪੰਜਾਬ ਲੈਂਡਲੌਕਡ ਸਟੇਟ ਆ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ ਅਸੀਂ ਕਿਸੇ ਨਾਲ ਕੰਪੀਟ ਨਹੀਂ ਕਰ ਸਕਦੇ ਐਗਰੀਕਲਚਰ ਬੇਨਸਟੇ ਆ ਪੰਜਾਬ ਦੇ ਵਿੱਚ ਔਰ ਐਗਰੀਕਲਚਰ ਜਿਹੜੀ ਆ ਉਹ ਆਪਾਂ ਦੇਖ ਰਹੇ ਕਿ ਕੀਮਤਾਂ ਠੀਕ ਨਾ ਮਿਲਣ ਕਰਕੇ ਅਸੀਂ ਫਸਲੀ ਚੱਕਰ ਤੋਂ ਕਣ ਛੋਣੇ ਤੋਂ ਬਾਹਰ ਨਹੀਂ ਜਾ ਪਾਰੇ ਔਰ ਕਰਜ਼ਾ ਕਿਸਾਨਾਂ ਤੇ ਹੌਲੀ-ਹੌਲੀ ਚੜਦਾ ਜਾ ਰਿਹਾ ਜਿਹਦੇ ਕਰਕੇ ਕਿਸਾਨਾਂ ਨੇ ਅੰਦੋਲਨ ਵਿੱਢਿਆ ਹੈ ਔਰ ਭਗਵੰਤ ਮਾਨ ਔਰ ਜਿੰਨੇ ਇਹਨਾਂ ਦੇ ਸੋ ਕਾਲਡ ਬੰਦੇ ਨੇ ਇਹਨਾਂ ਸਾਰਿਆਂ ਨੂੰ ਝਕਾਉਣ ਵਿੱਚ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਰੂਲ ਸੀਗਾ ਤੁਹਾਨੂੰ ਯਾਦ ਹੈ ਜਦੋਂ 2021 ਅੰਦੋਲਨ ਖਤਮ ਹੋਇਆ ਔਰ ਸਾਰੀ ਜਿਹੜੀ ਉਹ ਉਹਦੀ ਜਿਹੜੀ ਸਿੰਪਥੀ ਸੀ ਉਸ ਅੰਦੋਲਨ ਦੀ ਉਹ ਉਸ ਵਕਤ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪਈਗੀ ਕਿਉਂਕਿ ਉਹਨਾਂ ਨੂੰ ਮਗਲੀਆਂ ਪਾਰਟੀਆਂ ਤੋਂ ਨਾਰਾਜ਼ਗੀ ਸੀ ਕਿ ਅਕਾਲੀ ਦਲ ਨੇ ਵੀ ਸਾਡਾ ਕੁਝ ਨਹੀਂ ਕੀਤਾ ਕਾਂਗਰਸ ਨੇ ਕੁਝ ਨਹੀਂ ਕੀਤਾ ਚਲੋ ਇਹਨਾਂ ਨੂੰ ਮੌਕਾ ਦੇ ਕੇ ਦੇਖਦੇ ਲੇਕਿਨ ਇਹਨਾਂ ਵਿਅਕਤੀਆਂ ਨੇ ਇਹਨਾਂ ਝਾੜੂ ਦੀ ਪਾਰਟੀ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਖ ਕਰ ਦਿੱਤਾ ਵਾ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਵਾ ਪੰਜਾਬ ਵਿੱਚ ਅੱਜ ਤਾਨਾਸ਼ਾਹੀ ਦਾ ਰਾਜ ਹੈ ਔਰ 1 ਲੱਖ ਕਰੋੜ ਰੁਪਏ ਤੋਂ ਉੱਤੇ ਕਰਜ਼ਾ ਸਾਡੀ ਸਟੇਟ ਦੇ ਉੱਤੇ ਚੜਾਤਾ ਪਿਛਲੇ 1 3 ਸਾਲਾਂ ਵਿੱਚ ਜਿਹੜੀਆਂ ਮਗਰਲੀਆਂ ਪਾਰਟੀਆਂ ਨੂੰ ਕੋਸਤੇ ਸੀ ਉਹਨਾਂ ਨੂੰ 40 ਸਾਲ ਲੱਗਿਆ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ 1985 ਚ ਰਿਸਰਚ ਕਰ ਲਓ ਪੰਜਾਬ ਰੈਵਨਿਊ ਸਰਪਲਸ ਸਟੇਟ ਸੀ ਕੋਈ ਕਰਜ਼ਾ ਨਹੀਂ ਸੀਗਾ 40 ਸਾਲਾਂ ਚ 3 ਲੱਖ ਕਰੋੜ ਚੜਿਆ ਪਰ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਚੜਿਆ ਔਰ ਇਹ ਪੈਸਾ ਕਿਤੇ ਕੋਈ ਪ੍ਰੋਡਕਟਿਵ ਕਿਸੇ ਇਨਫਰਾਸਟ੍ਰਕਚਰ ਕੈਪੀਟਲ ਬਿਲਡਿੰਗ ਤੇ ਨਹੀਂ ਖਰਚ ਹੋਇਆ ਕਿਸੇ ਕੋਈ ਵੱਡਾ ਪੁਲ ਬਣਾਇਆ ਹੋਵੇ ਕੋਈ ਨਹਿਰ ਬਣਾਈ ਹੋਵੇ ਕੋਈ ਵੱਡਾ ਹਸਪੀਟਲ ਖੜਾ ਕੀਤਾ ਹੋਵੇ ਕੋਈ ਯੂਨੀਵਰਸਿਟੀ ਬਣਾਈ ਨੋ 1 ਲੱਖ ਕਰੋੜ ਰੁਪਇਆ ਆਯਾਸ਼ੀ ਚੁੜਾਇਆ ਗਿਆ ਪਬਲਿਸਿਟੀ ਚੁੜਾਇਆ ਗਿਆ ਮੀਡੀਆ ਦੇ ਉੱਤੇ ਖਰਚ ਕੀਤਾ ਗਿਆ ਸਾਰੇ ਦੇਸ਼ ਵਿੱਚ ਪਬਲਿਸਿਟੀ ਤੇ ਉਜਾੜਿਆ ਗਿਆ ਵਾ ਵੀ ਆਈ ਪੀ ਕਲਚਰ ਗੱਡੀਆਂ ਮੋਟਰਾਂ ਗਨਮੈਨਾਂ ਤੇ ਉਜਾੜਿਆ ਗਿਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਗਲੀ ਕੁਚੇ ਵਿੱਚ ਬੋਰਡ ਲਾ ਕੇ ਉਜਾੜਿਆ ਗਿਆ ਵਾ ਔਰ ਜੋ ਪੰਜਾਬ ਦੇ ਵਿੱਚ ਇਸ ਵਕਤ ਭ੍ਰਿਸ਼ਟਾਚਾਰ ਡਬਲ ਹੋ ਗਿਆ ਵਾ ਵਾਟ ਐਵਰ ਇਟ ਵਾਸ ਥਾਣਿਆਂ ਚ ਤਹਿਸੀਲਾਂ ਚ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਉਹ ਭਗਵੰਤ ਮਾਨ ਦੀ ਆੜ ਵਿੱਚ ਅਫਸਰ ਆਪਣੇ ਰੇਟਸ ਨੂੰ ਡਬਲ ਕਰਕੇ ਕਰਾਪਸ਼ਨ ਲੈ ਰਹੇ ਨੇ ਲੇਕਿਨ ਕੋਈ ਪੁੱਛਣ ਵਾਲਾ ਨਹੀਂ ਗਾ ਬਸ ਐਵੇਂ ਫਰਜ਼ੀ ਬਿਆਨਬਾਜ਼ੀ ਬੋਰਡ ਲਾ ਕੇ ਇਸ਼ਤਿਹਾਰ ਲਾ ਕੇ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ ਪੰਜਾਬ ਚ 85000 ਕਰੋੜ ਦਾ ਨਿਵੇਸ਼ ਆ ਗਿਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਦੀ ਕਿਸੇ ਨੇ ਪੰਜਾਬ ਵਿੱਚ ਕੋਈ ਨਵਾਂ ਇੱਕ ਪੈਸੇ ਦਾ ਨਿਵੇਸ਼ ਦੇਖਿਆ ਵਾ ਸਾਡੇ ਇੰਡਸਟਰੀ ਵਾਲੇ ਤਾਂ ਜਾ ਕੇ ਯੂਪੀ ਦੇ ਚੀਫ ਮਿਨਿਸਟਰ ਨੂੰ ਮਿਲ ਰਹੇ ਨੇ ਸਾਡੇ ਐਗਰੋ ਇੰਡਸਟਰੀ ਮਲੇਰਕੋਟਲੇ ਵਾਲੇ ਤਾਂ ਥ੍ਰੈਟਨ ਕਰ ਰਹੇ ਨੇ ਕਿ ਅਸੀਂ ਆਪਣੀ ਸਾਰੀ ਇੰਡਸਟਰੀ ਚੱਕ ਕੇ ਲੈ ਜਾਣੀ ਬਾਹਰ ਜੇ ਤੁਸੀਂ ਵਾਤਾਵਰਣ ਠੀਕ ਨਹੀਂ ਕਰੋਗੇ ਲਾਅ ਐਂਡ ਆਰਡਰ ਮਤਲਬ ਕਰਨਲ ਸਾਹਿਬ ਦੀ ਕੁੱਟਮਾਰ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਮੂਜਸਮਾ ਵਾਂ ਉਹ ਜੇ ਇੱਕ ਫੌਜੀ ਕਰਨਲ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਫਿਰ ਆਮ ਜਿਹੜੇ ਵਿਚਾਰੇ ਸਧਾਰਨ ਬੰਦੇ ਨੇ ਗਰੀਬ ਬੰਦੇ ਉਹਨਾਂ ਨੂੰ ਕੌਣ ਇਨਸਾਫ ਦਵੇਗਾ ਸੋ ਇਹ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਵਿੱਚ ਇਹ ਸੇ ਦਰਸਾਉਂਦੇ ਨੇ ਕਿ ਪੰਜਾਬ ਹੈਜ਼ ਬਿਕਮ ਅ ਪੁਲਿਸ ਸਟੇਟ ਪੰਜਾਬ ਹਸ ਬਕਮ ਬਨਾਨਾ ਸਟੇਟ ਪੰਜਾਬ ਹਸ ਬਕਮ ਰੋਗ ਸਟੇਟ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਦਾ ਨਾਮ ਨਹੀਂਗਾ ਔਰ ਸਾਰਾ ਜਿਹੜਾ ਇੱਥੇ ਕਾਰਗੁਜ਼ਾਰੀ ਹੈਗੀ ਆ ਉਹ ਆਲਟਿਮੇਟਲੀ ਕੇਜਰੀਵਾਲ ਐਂਡ ਪਾਰਟੀ ਦਿੱਲੀੋਂ ਚਲਾ ਰੇ ਕੇਜਰੀਵਾਲ ਨੀ ਪੱਥਰ ਰੱਖਦਾ ਫਿਰਦਾ ਜੇ ਲੁਧਿਆਣਾ ਵਿੱਚ ਦੱਸੋ ਮੈਨੂੰ ਉਹਦਾ ਕੋਈ ਆਧਾਰ ਹੈ ਕੇਜਰੀਵਾਲ ਦੀ ਕੋਈ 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 ਉਹਦੀ ਅਥਾਰਟੀ ਹੈ ਟੂ ਕੀਪ ਅ ਫਾਊਂਡੇਸ਼ਨ ਸਟੋਨ ਇਨ ਪੰਜਾਬ ਉਹਦਾ ਨਾਮ ਸਭ ਤੋਂ ਉੱਤੇ ਲਿਖਾਇਆ ਹੋਇਆ ਵਾ ਨਾ ਇਹ ਐਮ ਐਲ ਏ ਆ ਨਾ ਹੀ ਪੰਜਾਬ ਦਾ ਕੋਈ ਸੰਵਿਧਾਨਿਕ ਪੋਸਟ ਹੋਲਡ ਕਰਦਾ ਵਾ ਔਰ ਇਹੋ ਹੀ ਬੰਦੇ ਆ ਭਗਵੰਤਪਾਣੂ ਜਿਹੜੇ ਕਹਿੰਦੇ ਸੀ ਅਸੀਂ ਨੀ ਪੱਥਰਾਂ ਦਾ ਕਲਚਰ ਖਤਮ ਕਰਾਂਗੇ ਤੇ ਦਿਹਾੜੀਦਾਰਾਂ ਕੋ ਤੇ ਮਿਸਤਰੀਆਂ ਦੇ ਨਾਲ ਲਿਖਾਇਆ ਕਰਾਂਗੇ ਤੇ ਅੱਜ ਕੋਈ ਮੇਰਾ ਖਿਆਲ ਛੱਡਿਆ ਨਹੀਂਗਾ ਪੰਜਾਬ ਦੇ ਵਿੱਚ ਪਿੰਡ ਕਸਬਾ ਜਿੱਦੇ ਫਰਜ਼ੀ ਨਹੀਂ ਪੱਥਰ ਨਹੀਂ ਰੱਖੇ ਅੱਜ 3 ਸਾਲ ਤੋਂ ਬਾਅਦ ਮੈਂ ਦਾਅਵੇ ਨਾ ਕਹਿ ਸਕਦਾ देयर ਇਜ਼ ਨੋ ਟੈਂਜਿਬਲ ਪ੍ਰੋਗਰੈਸ ਇਨ ਪੰਜਾਬ ਕਿਸੇ ਪਿੰਡ ਵਿੱਚ ਹਲੇ ਪਹਿਲੀ ਗੱਲ ਤਾਂ ਪੰਚਾਇਤਾਂ ਨੂੰ 4-5 ਮਹੀਨੇ ਹੋ ਗਏ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਉਹਨਾਂ ਨੂੰ ਕਾਰਵਾਈ ਰਜਿਸਟਰ ਨਹੀਂ ਦਿੱਤੇ ਜਾ ਰਹੇ ਉਹਨਾਂ ਦੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਪਹਿਲਾਂ ਸਾਡੇ ਪਟੇ ਪਵਾਓ ਚਾਲੂ ਬੋਕਰ ਦੇ ਕਿਤੇ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ ਕਿਸੇ ਪਿੰਡ ਚ ਕਿਸੇ ਵਾਰਡ ਵਿੱਚ ਨਹੀਂ ਹੋਈ ਕਿਸੇ ਕਾਰਪੋਰੇਸ਼ਨ ਵਿੱਚ ਨਹੀਂ ਹੋਈ ਬਸ ਗੱਲਾਂ ਬਾਤਾਂ ਨਾਲ ਕਾਗਜ਼ਾਂ ਨਾਲ ਸਾਰੇ ਸੋ ਮੈਂ ਇੱਕ ਵਾਰ ਫਿਰ ਅਸੀਂ ਸਾਰੇ ਸਾਡੀ 올 ਇੰਡੀਆ ਕਾਂਗਰਸ ਕਮੇਟੀ ਦਾ ਜਿਹੜਾ ਨਾ ਸਿਰਫ ਕਿਸਾਨ ਕਾਂਗਰਸ ਬਲਕਿ ਜਿਹੜਾ ਪ੍ਰਮੁੱਖ ਸਾਡਾ ਢਾਂਚਾ ਪਾਰਟੀ ਦਾ ਰਾਹੁਲ ਗਾਂਧੀ ਤੋਂ ਲੈ ਕੇ ਖੜਗੇ ਸਾਹਿਬ ਤੋਂ ਲੈ ਕੇ نیچے ਪੰਜਾਬ ਦੇ ਲੀਡਰਸ ਤੱਕ ਅਸੀਂ ਸਾਰੇ ਮਿਲ ਕੇ ਇੱਕ ਆਵਾਜ਼ ਵਿੱਚ ਕਿਸਾਨਾਂ ਨਾਲ ਹੋਇਆ ਦੁਰਵਿਵਹਾਰ ਕਿਸਾਨਾਂ ਤੇ ਹੋਇਆ ਅਤਿਆਚਾਰ ਕਿਸਾਨਾਂ ਦੇ ਹੋਇਆ ਜੋ ਦਮਨ ਚੱਕਰ ਅਸੀਂ ਉਹਦੀ ਨਿਖੇਦੀ ਕਰਦੇ ਹਾਂ ਔਰ ਮੰਗ ਕਰਦੇ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ ਉਹਨਾਂ ਦੀਆਂ ਹੱਕੀ ਬੰਗਾ ਜੀ ਮੰਨਣ ਵਾਸਤੇ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦੇ ਵਾਸਤੇ ਇਜਾਜ਼ਤ ਦਿੱਤੀ ਜਾਵੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਵਿਧਾਨ ਸਭਾ ਚ ਉੱਠਣ ਗਿਆ ਅਨਫੋਰਚਨਟਲੀ ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਦਾ ਸੈਸ਼ਨ 21 ਤੋਂ 28 ਤੱਕ 7 ਦਿਨ ਦਾ ਹੈ ਅਸਲ ਵਿੱਚ ਇਹ ਦਿਨ ਸਿਰਫ 3 ਵਰਕਿੰਗ ਨੇ ਇੱਕ ਦਿਨ ਬਜਟ ਪੇਸ਼ ਹੋਏਗਾ 노 ਡਿਸਕਸ਼ਨ ਇੱਕ ਦਿਨ ਗਵਰਨਰ ਐਡਰੈਸ ਹੋਣਾ 노 ਡਿਸਕਸ਼ਨ ਇੱਕ ਦਿਨ ਆ ਦੋ ਦਿਨ ਛੁੱਟੀਆਂ ਨੇ ਸ਼ਨੀਵਾਰ ਤੇ ਐਤਵਾਰ ਭਾਈ ਤੇ 31 ਤਰੀਕ 노 ਡਿਸਕਸ਼ਨ ਤਿੰਨ ਦਿਨ ਰਹਿ ਗਏ ਮੇਰੇ ਵੀਰੋ ਜਿਹੜੇ ਕਹਿੰਦੇ ਸੀ ਕੋਠਿਆਂ ਤੇ ਚੜ ਕੇ ਕਿ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬਹੁਤ ਛੋਟਾ ਕਰਦੇ ਨੇ ਰੋਂਦੇ ਹੁੰਦੇ ਸੀ ਅਮਨ अरोड़ा ਤੇ ਹਰਪਾਲ ਚਿਮਾ ਰੋਂਦੇ ਮੈਂ ਦੇਖਿਆ ਇਹਨਾਂ ਨੂੰ ਸਪੀਕਰ ਕਾਂਗਰਸ ਦੇ ਰਾਣਾ ਕੇਪੀ ਦੇ ਦਫ਼ਤਰ ਵਿੱਚ ਜਾ ਕੇ ਰੋ ਕੇ ਲਟਕੇ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਮਿਲਦਾ ਲੇਕਿਨ ਉਹਦੇ ਨਾਲ ਵੀ ਕੱਟ ਸੈਸ਼ਨ ਨੂੰ ਕਰਤਾ ਸੋ ਕੁੱਲ ਮਿਲਾ ਕੇ ਦੇ ਹੈਵ ਡਿਸਟਰੋਇਡ ਰੁਇਨ ਪੰਜਾਬ A ਗਲੋਰੀਅਸ ਸਟੇਟ ਜਿਹੜੀ ਕਿ ਕਿਸੇ ਵੇਲੇ ਦੇਸ਼ ਦਾ ਨੰਬਰ 1 ਸਟੇਟ ਹੋਇਆ ਕਰਦੀ ਸੀ ਇਹਨਾਂ ਨੇ ਉਹਦੀ ਮੈਂ ਕਹਿੰਨਾ ਕਿ ਦੁਰਦਸ਼ਾ ਕੀਤੀ ਆ ਔਰ ਉਸ ਨੂੰ ਬਰਬਾਦ ਕਰਨ ਵਿੱਚ ਬਹੁਤ ਵੱਡਾ ਰੋਲ ਇਹਨਾਂ ਨੇ ਅਦਾ ਕੀਤਾ ਇਤਿਹਾਸ ਇਹਨਾਂ ਨੂੰ ਕਦੀ ਬਖਸ਼ੇਗਾ ਨਹੀਂ ਇਹ ਫਰਜ਼ੀ ਇਨਕਲਾਬੀ ਨੇ ਇਹਨਾਂ ਨੇ ਸਿਰਫ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦਿਖਾਵੇ ਵਾਸਤੇ ਟੰਗੀਆਂ ਨੇ ਇਹਨਾਂ ਦੇ ਮਨ ਵਿੱਚ ਕੋਈ ਇਨਕਲਾਬ ਨਹੀਂਗਾ ਇਹ ਭਾਜਪਾ ਦੇ ਆਖੇ ਜਿਹੜੇ ਵੱਡੇ ਫੈਸਲੇ ਨੇ ਐਂਟੀ ਸਿਕ ਐਂਟੀ ਫਾਰਮਰ ਐਂਟੀ ਪੰਜਾਬ ਲੈ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਇੱਥੇ ਹੋਂਟੇ ਬਹੁਤ ਮਸ਼ਹੂਰ ਹਾਂ ਧੰਨਵਾਦ ਜੀ